ਪਰੇ ਹਟੋ, ਪਰੇ। ਨਾ, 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 ਨਾ। ਤੁਸੀਂ ਬੰਦੇ ਕੁੱਟਦੇ ਹੋ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ ਲੰਬੇ ਪਾ ਪਾ ਕੇ। ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ, ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ। ਹੈਂ?
ਸਮਾਨ ਫੜਾ ਇਹਨੂੰ।
ਧੱਕਾ ਕਰਦਾ ਓਏ, ਧੱਕਾ। ਪੁਲਿਸ ਬੰਦੇ ਕੁੱਟਦੀ ਆ।
ਸ਼ੀਸ਼ਾ ਤੋੜ ਕੇ
ਲਾਈਵ ਆ, ਲਾਈਵ ਆ।
ਪੰਜਾਬ ਪੁਲਿਸ ਮੁਰਦਾਬਾਦ।
ਗੱਡੀ ਘੇਰੋ, ਗੱਡੀ ਦੇ ਮੂਹਰੇ ਮੋਟਰਸਾਈਕਲ ਲਾਓ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ। ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, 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 ਪੰਜਾਬ ਪੁਲਿਸ ਮੁਰਦਾਬਾਦ।
ਅਸੀਂ ਘੰਟਾ ਪਹਿਲਾਂ ਫੋਨ ਕਰਿਆ, ਉਦੋਂ ਕੋਈ ਨਹੀਂ ਆਇਆ। ਹੁਣ ਸਾਡੇ ਦਫ਼ਤਰੋਂ ਬੰਦੇ ਚੱਕ ਚੱਕ ਕੇ ਲਿਜਾਉਂਦੇ ਆ ਨਜਾਇਜ਼। ਮੈਮੋਰੰਡਮ ਐਡਰੈਸ ਲਿਓ ਭਾਜੀ ਤੁਸੀਂ। ਅਰੈਸਟ ਨਹੀਂ ਹੁੰਦੇ ਤੁਸੀਂ। ਵੀ ਧੱਕਾ ਕਰਦੇ ਆ।
ਕੋਈ ਚੱਕ ਕੇ ਲੈ ਗਏ, ਰਾਸ਼ਨ ਵੀ ਚੱਕ ਕੇ ਲੈ ਗਏ।
ਸ਼ੀਸ਼ਾ ਤੋੜਿਆ ਭਾਈ, ਤੁਹਾਡੇ ਕੋਲ ਨਹੀਂ ਪੜਦਾ। ਤੁਸੀਂ ਅਰੈਸਟ ਵਾਰੰਟ ਦਿਖਾਓ। ਤੁਸੀਂ ਕਿਸ ਕੇਸ ਚੱਕ ਰਹੇ ਹੋ ਸਾਨੂੰ? ਇੱਥੇ ਕੋਈ ਨਜਾਇਜ਼ ਕੰਮ ਹੋ ਰਿਹਾ।
ਸਮਾਨ ਫੜਿਆ, ਤੁਸੀਂ ਆਏ ਹੋ।
ਅਸੀਂ ਨਹੀਂ ਆਏ। ਅੱਜ ਤੁਸੀਂ ਕਿਹੜੇ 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 ਚ ਕੀਤਾ ਤੁਸੀਂ? ਬੁਲਾਓ, ਇਲੈਕਸ਼ਨ ਕਮਿਸ਼ਨ ਨੂੰ ਬੁਲਾਓ ਇੱਥੇ। ਹਾਂ, ਤੁਸੀਂ ਦਫ਼ਤਰ ਕਾਂਗਰਸ ਦਾ ਦਫ਼ਤਰ ਹੈ, ਤੁਸੀਂ ਉੱਥੇ ਬੰਦੇ ਚੱਕ ਕੇ ਲੈ ਜਾਓ। ਦਫ਼ਤਰ ਤੋੜਿਆ ਇਹਨਾਂ ਨੇ।
ਸ਼ੀਸ਼ਾ ਤੋੜਿਆ, ਦਫ਼ਤਰ ਤੋੜਿਆ, ਫੋਟੋ ਫਿਰ ਦਫ਼ਤਰ ਤੋੜਿਆ।
ਨਜਾਇਜ਼ ਕਰਦੇ ਹੋ ਤੁਸੀਂ ਲੋਕ।
ਆ ਗਿਆ ਤੁਹਾਡਾ ਬੱਬਰ ਸ਼ੇਰ, ਆ ਗਿਆ ਹੁਣ।
ਐਡੀ ਨਜਾਇਜ਼ ਯਾਰ, ਕੋਈ ਗੱਲ ਹੈ? ਬਾਈ ਇਲੈਕਸ਼ਨ ਕੇਜਰੀਵਾਲ ਨੂੰ ਪੰਜਾਬੀਆਂ ਆਈ, ਅਸੀਂ ਦਿੱਲੀ ਵਾਲੇ ਪਿੱਛੇ ਲੱਗ ਕੇ ਬਣਾਉਣੇ।
ਆ ਗਿਆ ਹੁਣ ਤੁਹਾਡਾ ਬੱਬਰ ਸ਼ੇਰ ਆ ਗਿਆ, ਹੁਣ ਬੋਲੋ।
ਆ ਪੰਜਾਬੀਆਂ ਦਾ ਹੱਕ ਬਣਦਾ ਆ, ਪੱਗ ਦਾ ਮੁੱਲ ਆ ਸਾਡੀ ਦਾ।
ਤੇ 65 ਮਿੰਟ ਨਹੀਂ ਆਏ ਉੱਥੇ ਯਾਰ, ਕੋਈ ਰਾਸ਼ਨ ਨਹੀਂ ਪਿਆ ਉੱਥੇ, 65 ਮਿੰਟ ਨਹੀਂ ਆਏ।
ਅਸੀਂ ਪੰਜਾਬੀ ਨਹੀਂ? ਇਹ ਪੰਜਾਬੀ ਦੀ ਲੜਾਈ ਨਹੀਂ?
ਉਹਦਾ ਸੁੱਤੇ ਹੋਏ ਸੀ।
ਤੁਸੀਂ ਘੁੰਮਣ ਸਾਹਿਬ ਉਦੋਂ ਕਿਉਂ ਨਹੀਂ ਆਏ? ਸਾਹਿਬ ਜੀ, ਤੁਸੀਂ ਉਦੋਂ ਕਿਉਂ ਨਹੀਂ ਆਏ? ਤੁਸੀਂ ਦਫ਼ਤਰ ਕਿਵੇਂ ਅੰਦਰ ਕਰਕੇ? ਸਰ, ਮੈਨੂੰ ਮੈਂਬਰ ਅਰੈਸਟ ਦਿਖਾ ਦਿਓ, ਬੰਦੇ ਤੁਸੀਂ ਚੱਕ ਕੇ ਲੈ ਚੱਲੇ ਜੀ।
65 ਮਿੰਟ ਤੁਸੀਂ ਉੱਥੇ ਨਹੀਂ ਆਏ।
1000 ਬੰਦੇ ਨੇ ਦੇਖਿਆ ਇੱਥੇ।
ਤੇ 65 ਮਿੰਟ ਰੇਡ ਪਈ, ਉੱਥੇ ਨਹੀਂ ਆਈ ਪੁਲਿਸ।
ਸਾਹਿਬ, ਤੁਸੀਂ ਤਾਂ ਲੰਮਾ ਪਾ ਕੇ ਚੱਕ ਕੇ ਲੈ ਕੇ, ਅਸੀਂ ਕੋਈ ਕ੍ਰਿਮੀਨਲ ਆ ਯਾਰ?
ਸਵਾ ਘੰਟੇ ਬਾਅਦ ਪਹੁੰਚੇ ਜੀ ਇੱਥੇ।
ਇਹਨਾਂ ਤੋੜਿਆ ਦਫ਼ਤਰ ਯਾਰ।
ਇੱਧਰ ਹੋਈਓ ਭਾਜੀ, ਭਾਜੀ, ਭਾਜੀ ਵੇਖੋ। ਸਰ, ਕੀ ਗੱਲ ਹੋ ਗਈ ਜੀ? ਸਰ, ਕੀ ਮੈਟਰ ਕੀ ਹੈ ਜੀ? ਕਹਿੰਦੇ ਦਫ਼ਤਰ ਦੁਫ਼ਤਰ ਤੋੜਿਆ, ਕੋਈ ਆਰੋਪ ਲੱਗ ਰਹੇ ਆ, ਰਾਸ਼ਨ ਰੂਸ਼ਨ ਵੀ ਵੰਡ ਰਹੇ, ਤੁਸੀਂ ਰੇਡ ਪਾਉਂਦੇ ਹੋ।
ਆ ਕੀ ਲਿਖ ਰਹੇ ਹੋ ਜੀ? ਆ ਹੁਣੇ ਕੀ, ਕਿਹੜੀ ਚਿੱਠੀ ਹੈ? ਦਿਖਾਓ ਸਰ, ਕਿਹੜੀ ਚਿੱਠੀ ਹੈ? ਨਹੀਂ ਨਹੀਂ, ਲਾਈਵ ਹੋ ਤੁਸੀਂ ਆਸ਼ੂ ਜੀ ਦੇ ਪੇਜ ਤੋਂ। ਸ਼ੇਰੂ ਵੀਰੇ, ਓਏ ਆ ਹੁਣੇ ਚਿੱਠੀ ਲਿਖ ਰਹੇ ਨੇ, ਹੁਣੇ ਚਿੱਠੀ ਲਿਖ ਰਹੇ ਨੇ, ਚਿੱਠੀ ਲਿਖ ਰਹੇ ਨੇ, ਲਾਈਵ ਲਿਆਓ, ਚਿੱਠੀ ਲਿਖ ਰਹੇ ਨੇ, ਹੁਣੇ ਹੁਣੇ ਕੰਪਲੇਂਟ ਲਿਖ ਰਹੇ ਨੇ, ਨਵੀਂ ਕੰਪਲੇਂਟ, ਹੁਣੇ ਕੰਪਲੇਂਟ ਲਿਖ ਰਹੇ ਨੇ, ਹੁਣੇ ਕੰਪਲੇਂਟ ਲਿਖ ਰਹੇ ਆ। ਕਿਹੜੀ ਕੰਪਲੇਂਟ ਆ? ਆ ਹੁਣੇ ਕੰਪਲੇਂਟ ਲਿਖੀ ਹੈ ਤੁਸੀਂ, ਹੁਣੇ ਕੰਪਲੇਂਟ ਲਿਖੀ ਹੈ ਤੁਸੀਂ, ਹੁਣੇ ਕੰਪਲੇਂਟ ਲਿਖੀ ਹੈ, ਹੁਣੇ ਹੁਣੇ ਪਾਇਆ ਹੈ ਚਿੱਠੀ ਨੰਬਰ, ਡਾਇਰੀ ਨੰਬਰ ਹੁਣੇ ਪਾਇਆ, ਹੁਣੇ ਹੁਣੇ ਆ ਹੁਣੇ ਪਾਇਆ ਚਿੱਠੀ ਨੰਬਰ, ਹੁਣੇ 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 ਚਿੱਠੀ ਨੰਬਰ ਹੁਣੇ ਲਿਖਿਆ ਹੁਣੇ। ਆ ਲਿਆਓ ਠੰਡਾ ਓਕੇ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਮੁਰਦਾਬਾਦ, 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 ਮੁਰਦਾਬਾਦ।
ਓਏ, ਸਾਡੇ 'ਚ ਗੁੱਸਾ ਕਿੰਨਾ ਸਾਡੇ 'ਚ ਪੰਜਾਬੀਆਂ ਦਾ, ਤੁਸੀਂ ਲੱਗੇ ਹੋ ਦਿੱਲੀ ਵਾਲਿਆਂ ਦੇ ਮਗਰ। ਆਹ ਸਿੱਖੀ ਆਪਣੀ, ਇਹਨੇ ਸਿੱਖੀ ਰੋਡ ਤੇ ਪੰਜਾਬ ਦੀ।
ਇਸ ਵਾਰ ਕੈਂਪ ਦੇ
ਕਰ ਉਹ ਲਾ ਯਾਰ ਮਾਈਕ ਲਾ, ਮੈਂ ਕਰ ਰਿਹਾ ਰਿਕਾਰਡ।
ਸਾਡੀ ਉੱਥੇ 65 ਮਿੰਟ ਰੇਡ ਪਈ ਹੈ, ਉੱਥੇ ਨਹੀਂ ਆਏ।
ਬਾਈ, ਪਰੇ ਹਟੋ ਇੱਕ ਮਿੰਟ।
ਉੱਥੇ 65 ਮਿੰਟ ਰੇਡ ਪਈ, ਉੱਥੇ ਨਹੀਂ ਆਏ। ਉੱਥੇ ਸੁੱਤੇ ਹੋਏ ਸੀ। ਉੱਥੇ ਉਹਨਾਂ ਦਾ ਨਸ਼ਾ ਵੇਚਦੇ ਪਏ ਹੋ ਤੁਸੀਂ।
ਕੀ ਗੱਲ?
ਉਹ ਸਾਡੇ ਪੰਜਾਬੀ
ਕੀ ਹੋਇਆ ਕੀ ਆ? ਸਾਨੂੰ ਹੱਥ ਪਾਣਾ ਕਿਤੇ ਸੌਖਾ ਪਿਆ?
ਕੋਈ ਦਫ਼ਤਰ ਦੁਫ਼ਤਰ ਕਹਿੰਦੇ ਕੋਈ ਦਫ਼ਤਰ ਤੋੜਿਆ ਗਿਆ।
ਯਾਰੋ।
ਆਹ ਦਫ਼ਤਰ ਤੋੜਿਆ ਹੀ ਸਾਹਮਣੇ।
ਸਾਡਾ ਲੌਕ ਤੋੜਿਆ, ਧੱਕੇ ਨਾਲ ਕੱਢਿਆ ਬਾਹਰ। ਸਾਲੇ ਲੱਖਣ ਨੂੰ ਹੱਥ ਪਾਉਂਦੇ ਨੇ, ਹੱਥ ਪਾਉਣਾ ਸੌਖਾ ਨਹੀਂ ਪਿਆ। ਭੈਣ ਦੀ ਲੰਨ ਦੇ ਦਾਂਗੇ।
ਸਾਰਿਆਂ ਨੂੰ ਕਹਦੇ, ਕਾਂਗਰਸ ਵਾਲਿਆਂ ਨੂੰ ਕਹੇ ਇੱਥੇ ਆਓ।
ਚਲਿਏ।
ਆਓ ਸਾਰੇ ਮੀਡੀਆ, ਸਾਰੇ ਮੀਡੀਆ ਨੂੰ ਬੁਲਾਓ ਇੱਥੇ।
ਨੂੰ ਬੇਨਤੀ ਹੈ ਜੀ, ਜਵਾਹਰ ਨਗਰ ਦੇ ਵਿੱਚ ਖੜੇ ਆ ਸ਼੍ਰੀ Bharat Bhushan Ashu ਜੀ।
ਜਿਹੜਾ ਆਪਣੇ ਆਪ
ਤੇ ਜਿੰਨੀ
ਪਰੇ ਹਟੋ, ਪਰੇ। ਨਾ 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 ਨਾ, ਤੁਸੀਂ ਬੰਦੇ ਕੁੱਟਦੇ ਹੋ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ ਲੰਬੇ ਪਾ ਪਾ ਕੇ। ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ, ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ। ਹੈਂ? ਸਮਾਨ ਫੜਨ ਇਹਨੂੰ ਪਤਾ ਲੱਗ ਗਿਆ।
ਧੱਕਾ ਕਰਦਾ ਓਏ, ਧੱਕਾ।
ਪੁਲਿਸ ਬੰਦੇ ਕੁੱਟਦੀ ਆ।
ਸ਼ੀਸ਼ਾ ਤੋੜ ਕੇ
ਲਾਈਵ ਆ, ਲਾਈਵ ਆ।
ਪੰਜਾਬ ਪੁਲਿਸ ਮੁਰਦਾਬਾਦ।
ਗੱਡੀ ਘੇਰੋ, ਗੱਡੀ ਦੇ ਮੂਹਰੇ ਮੋਟਰਸਾਈਕਲ ਲਾਓ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ।
ਪੰਜਾਬ ਪੁਲਿਸ ਮੁਰਦਾਬਾਦ।
ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, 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 ਪੰਜਾਬ ਪੁਲਿਸ ਮੁਰਦਾਬਾਦ।
ਅਸੀਂ ਘੰਟਾ ਪਹਿਲਾਂ ਫੋਨ ਕਰਿਆ, ਉਦੋਂ ਕੋਈ ਨਹੀਂ ਆਇਆ। ਹੁਣ ਸਾਡੇ ਦਫ਼ਤਰੋਂ ਬੰਦੇ ਚੱਕ ਚੱਕ ਕੇ ਲਿਜਾਉਂਦੇ ਆ ਨਜਾਇਜ਼। ਮੈਂਬਰ ਨੂੰ ਐਡਰੈਸ ਦਿਓ ਭਾਜੀ ਤੁਸੀਂ। ਅਰੈਸਟ ਮੈਂਬਰ ਨੂੰ ਵੀ ਧੱਕਾ ਕਰਦੇ ਆ।
ਕੋਈ ਆਈ ਨਹੀਂ। ਕੋਈ ਚੱਕ ਕੇ ਲੈ ਗਏ, ਰਾਸ਼ਨ ਵੀ ਚੱਕ ਕੇ ਲੈ ਗਏ।
ਸ਼ੀਸ਼ਾ ਤੋੜਿਆ ਭਾਈ।
ਤੁਹਾਡੇ ਤੋਂ ਨਹੀਂ ਬਣਦਾ। ਤੁਸੀਂ ਅਰੈਸਟ ਵਾਰੰਟ ਦਿਖਾਓ। ਤੁਸੀਂ ਕਿਸ ਕੇਸ ਚੱਕ ਰਹੇ ਹੋ ਸਾਨੂੰ? ਇੱਥੇ ਕੋਈ ਨਜਾਇਜ਼ ਕੰਮ ਹੋ ਰਿਹਾ।
ਭਾਜੀ, ਮੌਕੇ ਤੇ ਤੁਹਾਨੂੰ ਕਿਹਾ ਵੀ ਸਮਾਨ ਫੜਿਆ, ਤੁਸੀਂ ਆਏ ਹੋ ਤੁਸੀਂ?
ਅਸੀਂ ਲਾਈਵ ਅੱਜ ਤੁਸੀਂ ਕਿਹੜੇ ਕਿਹੜੇ ਜੁਰਮ ਚ ਕੀਤਾ ਤੁਸੀਂ ਚੱਕਿਆ, ਦੱਸੋ। ਬੁਲਾਓ ਇਲੈਕਸ਼ਨ ਕਮਿਸ਼ਨ ਨੂੰ, ਬੁਲਾਓ ਇੱਥੇ। ਹਾਂ, ਤੁਸੀਂ ਦਫ਼ਤਰ ਕਾਂਗਰਸ ਦਾ ਦਫ਼ਤਰ ਹੈ, ਤੁਸੀਂ ਉੱਥੇ ਬੰਦੇ ਚੱਕ ਕੇ ਲਿਜਾਉਂਦੇ ਹੋ। ਦਫ਼ਤਰ ਤੋੜਿਆ ਇਹਨਾਂ ਨੇ।
ਉਹ ਦਫ਼ਤਰ ਤੋੜਾ, ਫੋਟੋ ਖਿੱਚੋ, ਦਫ਼ਤਰ ਤੋੜਿਆ।
ਨਜਾਇਜ਼ ਕਰਦੇ ਹੋ ਤੁਸੀਂ ਲੋਕ।
ਆ ਗਿਆ ਤੁਹਾਡਾ ਬੱਬਰ ਸ਼ੇਰ, ਆ ਗਿਆ ਹੁਣ।
ਐਡੀ ਨਜਾਇਜ਼ ਯਾਰ ਕੋਈ ਗੱਲ ਹੈ? ਬਾਈ ਇਲੈਕਸ਼ਨ ਕੇਜਰੀਵਾਲ ਨੂੰ ਪੰਜਾਬੀਆਂ ਹੀ ਅਸੀਂ ਦਿੱਲੀ ਵਾਲੇ ਪਿੱਛੇ ਲੱਗ ਕੇ ਬਣਾਉਣੇ।
ਆ ਗਿਆ ਹੁਣ ਤੁਹਾਡਾ ਬੱਬਰ ਸ਼ੇਰ ਆ ਗਿਆ, ਹੁਣ ਬੋਲੋ।
ਆ ਪੰਜਾਬੀਆਂ ਦਾ ਹੱਕ ਬਣਦਾ ਆ, ਪੱਗ ਦਾ ਮੁੱਲ ਆ ਸਾਡੀ ਦਾ।
ਤੇ 65 ਮਿੰਟ ਨਹੀਂ ਆਏ ਤੁਸੀਂ, ਐਕਟਰ ਵੀ ਕੋਈ ਰਾਸ਼ਨ ਨਹੀਂ ਪਿਆ ਤੇ 65 ਮਿੰਟ ਨਹੀਂ ਆਏ।
ਅਸੀਂ ਪੰਜਾਬੀ ਨਹੀਂ? ਇਹ ਪੰਜਾਬੀ ਦੀ ਲੜਾਈ ਨਹੀਂ?
ਉਹਦਾ ਸੁੱਤੇ ਹੋਏ ਸੀ।
ਤੁਸੀਂ ਘੁੰਮਣ ਸਾਹਿਬ ਉਦੋਂ ਕਿਉਂ ਨਹੀਂ ਆਏ? ਸਾਹਿਬ ਜੀ, ਤੁਸੀਂ ਉਦੋਂ ਕਿਉਂ ਨਹੀਂ ਆਏ? ਤੁਸੀਂ ਦਫ਼ਤਰ ਕਿਵੇਂ ਅੰਦਰ ਕਰਕੇ? ਸਰ, ਮੈਨੂੰ ਮੈਂਬਰ ਨੂੰ ਅਰੈਸਟ ਦਿਖਾ ਦਿਓ। ਬੰਦੇ ਤੁਸੀਂ ਚੱਕ ਕੇ ਲੈ ਚੱਲੇ ਜੀ, 1000 ਬੰਦੇ ਨੇ ਦੇਖਿਆ ਇੱਥੇ।
65 ਮਿੰਟ ਤੁਸੀਂ ਉੱਥੇ ਨਹੀਂ ਆਏ। ਤੇ 65 ਮਿੰਟ ਰੇਡ ਪਈ, ਉੱਥੇ ਨਹੀਂ ਆਏ ਪੁਲਿਸ।
ਸਾਹਿਬ, ਤੁਸੀਂ ਤਾਂ ਲੰਮਾ ਪਾ ਕੇ ਚੱਕ ਕੇ ਲੈ ਕੇ ਕੋਈ ਅਸੀਂ ਕ੍ਰਿਮੀਨਲ ਆ ਯਾਰ?
ਸਵਾ ਘੰਟੇ ਬਾਅਦ ਪਹੁੰਚੇ ਜੀ ਇੱਥੇ। ਕਿਹਨਾਂ ਨੇ ਤੋੜਿਆ, ਕਿਹਨਾਂ ਨੇ ਦਫ਼ਤਰ?
ਇਹਨਾਂ ਨੇ ਤੋੜਿਆ ਦਫ਼ਤਰ ਯਾਰ।
ਜਿੰਨੇ ਇੱਧਰ ਹੋਈਓ ਭਾਜੀ, ਭਾਜੀ, ਭਾਜੀ ਵੇਖੋ। ਸਰ, ਕੀ ਗੱਲ ਹੋ ਗਈ ਜੀ? ਸਰ, ਕੀ ਮੈਟਰ ਕੀ ਹੈ ਜੀ? ਕਹਿੰਦੇ ਦਫ਼ਤਰ ਦੁਫ਼ਤਰ ਤੋੜਿਆ, ਕੋਈ ਆਰੋਪ ਲੱਗ ਰਹੇ ਆ, ਰਾਸ਼ਨ ਰੂਸ਼ਨ ਵੀ ਵੰਡ ਰਹੇ, ਤੁਸੀਂ ਲੇਟ ਪਹੁੰਚੇ ਹੋ।